ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਤੁਹਾਨੂੰ ਹੁਣ ਕੱਟਾ ਵੀਰੇ ਇੱਕ। ਕੱਟੇ ਆਪਣੇ ਕਾਲੇ ਬਹੁਤ ਦੇਖੇ ਨੇ, ਬੂਰੇ ਬਹੁਤ ਦੇਖੇ ਨੇ ਹਨਾ, ਤੇ ਰੋਸ਼ ਵੀ ਦੇਖੇ ਨੇ। ਅੱਜ ਆਪਾਂ ਤੁਹਾਨੂੰ ਦਿਖਾਉਣਾ ਵੀਰੇ ਕੱਟਾ ਜਮਾਂ ਐਚ ਐਫ ਨਸਲ ਦਾ ਯਾਰ। ਦੇਖੋ ਕੱਟੇ ਦੇ ਚਿੱਟੇ ਵਾਲ, ਹਾਂ ਦੇਖੋ ਜਾਂਦਾ ਭੱਜਿਆ ਜੀ। ਇਹ ਕੱਟਾ ਵੀਰੇ ਪਤਾ ਤਾਂ ਹੈ ਨਹੀਂ ਕਿਹੜੇ ਸੀਮਨ ਦਾ ਹੈਗਾ, ਤੇ ਇਹ ਮੈਂ ਆਪਾਂ ਮੁੱਲ ਲੈ ਕੇ ਆਏ ਸੀਗੇ, ਤੇ ਪਿੱਛੇ ਵੀਰੇ ਗੱਭਣ ਆਪਾਂ ਲੈ ਕੇ ਆਏ ਤੇ ਮੱਝ, ਤੇ ਨਾ ਬਾਈ ਕੋਲੇ ਕੋਈ ਰਿਕਾਰਡ ਸੀਗਾ, ਕਹਿੰਦਾ ਪਤਾ ਹੈ ਨਹੀਂਗਾ। ਆਪਾਂ ਮੈਂ ਲੈ ਕੇ ਆਏ ਡੈਰੀ ਚੋਂ, ਲੁਧਿਆਣੇ ਚੋਂ, ਪਤਾ ਨਹੀਂ ਹੈ ਕਿਹਦਾ। ਇਹਦੀ ਮੱਝ ਆ, ਇਹ ਇਹਦੀ ਮਾਂ ਵੀਰੇ, ਤੇ ਇਹਦੀ ਮਾਂ ਤਾਂ ਦੇਖੋ ਬਹੁਤ ਚੰਗੀ ਹੈਗੀ ਹੈਗੀ ਹਨਾ, ਸਾਰੀ ਕਾਲੀ ਆ, ਜੈਡ ਬਲੈਕ ਆ, ਜਮਾਂ ਗੋਲ ਸਿੰਗ ਨੇ, ਜਿਵੇਂ ਕਹਿੰਦੇ ਮੁੱਥੀ ਵੀ ਲੰਮੀ ਹੈ। ਤੇ ਤੁਸੀਂ ਐ ਮੰਨ ਕੇ ਚੱਲੋ ਵੀ ਟਰੈਕਟਰ ਸਾਰੇ ਮੋਹਰਾਂ ਵਾਲੀ ਨੇ, ਮਾੜੀ ਮੋਟੀ ਵੀਰੇ ਹੋ ਸਕਦਾ ਉਨੀ ਇੱਕੀ ਪ੍ਰੋਬਲਮ ਹੋਵੇ, ਤੇ ਬਾਕੀ ਜੀਭ ਇਹਦੀ ਆਪਾਂ ਹੈ ਨਹੀਂ ਦੇਖੀ ਪੱਟ ਕੇ ਹਜੇ, ਥੋੜ੍ਹੀ ਜਿਹੀ ਡਰਦੀ ਆ ਮੇਰੇ ਤੋਂ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਵੀਰੇ ਇੱਕ ਆਪਾਂ ਹੋਰ, ਇਹ ਮਹਾਂਵੀਰ ਦਾ ਹਨਾ। ਆ ਲਓ ਜੀ, ਇਹ ਵੀਰੇ ਜਿਹੜਾ ਕੱਟਾ ਗਾ, ਇਹ ਹੈਗਾ ਵੀਰੇ ਮਹਾਂਵੀਰ ਦਾ, ਇਹ ਵੀਰਾ ਵਾਲੀ ਮਹਾਂਵੀਰ ਦਾ ਕੱਟਾ ਵੀਰੇ। ਆ ਜਾ ਓਏ। ਤੇ ਇਹਦੀ ਸ਼ਾਈਨਿੰਗ ਬਹੁਤ ਘੈਂਟ ਆ, ਦੇਖੋ ਇਹ ਵੀ ਸਾਰਾ ਕਾਲਾ, ਚਿੱਟੀ ਥੋੜ੍ਹੀ ਜਿਹੀ ਪੂੰਛ ਆ, ਤੇ ਇਹਦੀ ਮਾਂ ਆ ਗਈ। ਮੈਂ ਬਹੁਤ ਵੱਡੀ ਆ, ਦੁੱਧ ਹਲੇ ਹੈਗਾ ਵੀਰੇ ਪੰਦਰਾਂ ਸੋਲਾਂ ਕਿਲੋ, ਤੇ ਸੂਈ ਨੂੰ ਹਜੇ ਦਸ ਕੁ ਦਿਨ ਹੋਏ ਨੇ, ਤੇ ਸੂਈ ਨੂੰ ਇਹਨੂੰ ਵੀਰੇ ਅੱਠ ਨੌ ਦਿਨ ਹੋਏ ਨੇ, ਦੁੱਧ ਇਹ ਵੀ ਕੱਢੂ ਪੰਦਰਾਂ ਸੋਲਾਂ ਕਿਲੋ। ਤੇ ਦੋਨੇ ਹੀ ਕੱਟੇ ਸੋਹਣੇ ਨੇ ਭਰਾ, ਇਹਦੀ ਯਾਰ ਕਹਿੰਦੇ ਬਣਤਰ ਅਲੱਗ ਹੀ ਹੈ। ਅਣੀ ਮੈਂ ਵੀਰੇ ਪਹਿਲੀ ਵਾਰੀ ਦੇਖੀ ਆ, ਸ਼ਾਇਦ ਬੱਚੇ ਨੇ ਪਹਿਲਾਂ ਹੋਰ ਦੇਖੇ ਹੋਣ ਇਹ ਚੀਜ਼ਾਂ, ਪਰ ਮੈਂ ਪਹਿਲੀ ਵਾਰ ਦੇਖਿਆ ਵੀ ਜ਼ਿੰਦਗੀ 'ਚ ਆ ਵੀ ਚੀਜ਼। ਦੇਖੋ ਜਮਾਂ ਹੀ ਐਂ ਲੱਗਦਾ ਮੈਂ ਐਚ ਐਫ ਹੁੰਦਾ ਯਾਰ।